ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੋਇਆ ਹੈ, ਜਿਸ ਦੇ ਵਿੱਚ ਧੰਨ ਬਾਬਾ ਬੁੱਢਾ ਜੀ ਨੂੰ ਸਤਿਕਾਰ ਸਹਿਤ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਆਸਣ ਉੱਪਰ। ਇਸੇ ਤਰ੍ਹਾਂ ਧੰਨ ਭਾਈ ਬਾਲਾ ਜੀ ਨੂੰ, ਉਹਨਾਂ ਨੂੰ ਵੀ ਆਸਣ 'ਤੇ ਬਿਰਾਜਮਾਨ ਕੀਤਾ ਹੋਇਆ ਹੈ ਅਤੇ ਨਾਲ ਮੁਖੀ ਸਿੱਖ ਬੈਠੇ ਹਨ ਚਰਨਾਂ ਵਿੱਚ, ਜਿਨ੍ਹਾਂ ਵਿੱਚ ਭਾਈ ਭਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ ਅਤੇ ਭਾਈ ਜੀਵਾ ਜੀ, ਜਿਹੜੇ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਅਤੇ ਭਾਈ ਪੈੜਾ ਮੋਖਾ ਜੀ ਸੁਲਤਾਨਪੁਰ ਨਿਵਾਸੀ, ਜਿਹੜੇ ਹਰ ਜਸ ਲਿਖਣ ਦੇ ਲਈ ਕਾਗਜ਼ ਕਲਮ ਦਵਾਤ ਲੈ ਕੇ ਸਾਰੀ ਸਮੱਗਰੀ ਲੈ ਕੇ ਹਾਜ਼ਰ ਬੈਠੇ ਸਨ। ਧੰਨ ਭਾਈ ਬਾਲਾ ਜੀ ਨੇ ਗੁਰੂ ਪਾਤਸ਼ਾਹ ਜੀ ਤੋਂ ਇਸ਼ਾਰਾ ਪਾਉਣਾ ਕੀਤਾ ਕਿ ਸਤਿਗੁਰੂ ਜੀ, ਆਪ ਜੀ ਰਹਿਮਤ ਕਰੋ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋ ਚੱਲ ਰਹੀ ਲੜੀਵਾਰ ਜੀਵਨ ਕਥਾ ਹੈ, ਉਹ ਆਪ ਜੀ ਨੂੰ ਸਰਵਣ ਕਰਾਵਾਂ। ਅਤੇ ਦੀਵਾਨ ਸਜਿਆ ਹੋਇਆ ਹੈ। ਦੀਵਾਨ ਵਿੱਚ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਸਭ ਹਾਜ਼ਰ ਹਨ। ਸੋ ਇਜਾਜ਼ਤ ਲੈ ਕੇ ਧੰਨ ਭਾਈ ਬਾਲਾ ਜੀ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਸਰਵਣ ਕਰ ਚੁੱਕੇ ਹੋ ਕਿ ਦੂਜੀ ਵਾਰ ਲੇਖਾ ਹੋਇਆ ਸੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਜਦੋਂ ਨਿੰਦਕਾਂ ਨੇ ਭਾਈਆ ਜੈ ਰਾਮ ਜੀ ਨੂੰ ਵੀ ਡਰਾ ਦਿੱਤਾ ਅਤੇ ਨਾਲ ਨਵਾਬ ਖਾਂ ਜੋ ਹੈ ਦੌਲਤ ਖਾਂ ਦੇ ਕੋਲ ਨਵਾਬ ਨੂੰ ਵੀ ਜਾ ਕੇ ਸ਼ਿਕਾਇਤ ਕੀਤੀ ਕਿ ਤੁਹਾਡਾ ਮੋਦੀ ਜੋ ਮੋਦੀ ਖਾਨੇ ਲੁਟਾ ਰਿਹਾ ਹੈ, ਸੋ ਆਪ ਜੇ ਹਿਸਾਬ ਕਰਕੇ ਵੇਖ ਲਓ ਤਾਂ ਠੀਕ ਹੈ, ਨਹੀਂ ਤਾਂ ਉਹ ਘਾਟਾ ਪਾ ਕੇ ਚਲਾ ਜਾਏਗਾ। ਸੋ ਇਸ ਤਰ੍ਹਾਂ ਦੋਨੇ ਪਾਸੇ, ਇੱਕ ਪਾਸੇ ਸ਼ਿਕਾਇਤ ਹੋ ਗਈ, ਦੂਜੇ ਪਾਸੇ ਭਾਈਆ ਜੈ ਰਾਮ ਜੀ ਨੂੰ ਡਰਾ ਦਿੱਤਾ ਅਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਾਣੀ ਜਾਣ ਸਨ ਕਿ ਭਾਈ ਬਾਲਾ ਚਲੋ ਚੱਲੀਏ, ਘਰੇ ਕੋਈ ਸ਼ੰਕੇ ਹੋ ਗਏ ਹਨ, ਆਹ ਤੁਲਸਾ ਦਾਸੀ ਆ ਗਈ ਹੈ, ਇਹ ਆਪਾਂ ਨੂੰ ਬੁਲਾਉਣ ਆਈ ਹੈ। ਸੋ ਮਹਾਰਾਜ ਜੀ ਚਲੇ ਗਏ ਅਤੇ ਅੰਤਰਜਾਮੀ ਸਨ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸੋ ਜਾਣੀ ਜਾਣ ਸਨ, ਪਤਾ ਸੀ ਕਿ ਬੇਬੇ ਨਾਨਕੀ ਤਾਂ ਅਡੋਲ ਹਨ, ਭਾਈਆ ਜੈ ਰਾਮ ਜੀ ਦਾ ਮਨ ਡੋਲਣ ਲੱਗ ਪਿਆ ਹੈ। ਸੋ ਹੁਣ ਲੇਖਾ ਕੀਤਾ ਜਾਏ। ਸੋ ਉਹ ਹੁਣ ਕਹਿਣ 'ਤੇ ਹੀ ਕਿ ਚਲੋ ਭਾਈਆ ਜੀ, ਚਲੋ ਆਪਾਂ ਲੇਖਾ ਕਰੀਏ, ਬਹੁਤ ਦੇਰ ਹੋ ਗਈ ਹੈ। ਭਾਈਆ ਜੈ ਜੈ ਰਾਮ ਜੀ ਵੀ ਇਹੀ ਚਾਹੁੰਦੇ ਸਨ ਕਿ ਲੇਖਾ ਹੋ ਜਾਏ ਤਾਂ ਠੀਕ ਹੈ। ਸੋ ਲੇਖੇ ਦੇ ਵਿੱਚ ਤਿੰਨ ਸੌ ਇੱਕੀ ਰੁਪਏ ਗੁਰੂ ਪਾਤਸ਼ਾਹ ਜੀ ਦੇ ਵਧੇ ਹਨ ਅਤੇ ਨਵਾਬ ਖੁਸ਼ ਹੋ ਗਿਆ, ਤਿੰਨ ਹਜ਼ਾਰ ਰੁਪਈਆ ਹੋਰ ਦਿੱਤਾ ਸੌਦਾ ਪਾਉਣ ਦੇ ਲਈ। ਸੋ ਉਹ ਸਾਰੀ ਮਾਇਆ ਲੈ ਕੇ ਆਏ ਅਤੇ ਸੌਦਾ ਪਾਇਆ, ਕੁਛ ਸੌਦਾ ਦੇ ਲਈ ਪੈਸੇ ਜਮ੍ਹਾਂ ਕੀਤੇ ਗਏ।
ਸੋ ਇਸ ਤਰ੍ਹਾਂ ਆਪ ਜੀ ਪ੍ਰਸੰਗ ਸਰਵਣ ਕਰ ਚੁੱਕੇ ਹੋ। ਜੋ ਅਗਲਾ ਪ੍ਰਸੰਗ ਆ ਰਿਹਾ ਹੈ, ਗੁਰੂ ਪਾਤਸ਼ਾਹ ਦੀ ਜੋ ਬਰਾਤ ਹੈ, ਜੰਝ ਹੈ, ਉਹਦੀ ਚੜ੍ਹਤ ਕਿਹੋ ਜਿਹੀ ਸੀ, ਸੋ ਪ੍ਰਸੰਗ ਆ ਰਿਹਾ ਹੈ। ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਦੀ ਕਿਰਪਾ ਸਦਕਾ, ਗੁਰੂ ਦੀ ਸੰਗਤ ਦੀ ਕਿਰਪਾ ਦਾ ਸਦਕਾ ਉਹ ਪ੍ਰਸੰਗ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ। ਸੋ ਆਪਾਂ ਸਾਰੇ ਰਲ ਮਿਲ ਕੇ ਸਰਵਣ ਕਰੀਏ। ਭਾਈ ਬਾਲਾ ਜੀ ਕਹਿਣ ਲੱਗੇ, ਅੰਤਰਜਾਮੀ ਸਤਿਗੁਰੂ ਜੀ, ਹੇ ਸਤਿਗੁਰੂ ਜੀ, ਜਦੋਂ ਕੁੜਮਾਈ ਕਰਨ ਤੋਂ ਇੱਕ ਸਾਲ ਪਿੱਛੋਂ ਭਾਈ ਮੂਲੇ ਨੇ ਵਿਆਹ ਹਾੜ ਸੁਦੀ ਸੱਤਵੀਂ ਦਾ ਸਾਹਾ ਸਧਵਾ ਕੇ ਸੁਲਤਾਨਪੁਰ ਲਾਗੀ ਭੇਜ ਦਿੱਤਾ, ਜਿਸ ਦੇ ਆਉਣ ਪਰ ਬੇਬੇ ਨਾਨਕੀ ਜੀ ਬੜੇ ਖੁਸ਼ੀ ਹੋਏ ਤੇ ਲਾਗੀ ਦੀ ਬਹੁਤ ਖਾਤਰਦਾਰੀ ਕੀਤੀ। ਉਪਰੰਤ ਉਸ ਨੂੰ ਵਿਦਿਆ ਕਰਕੇ ਵਿਆਹ ਦੀਆਂ ਸੱਜ ਵੱਜ ਕੇ ਤਿਆਰੀਆਂ ਕਰਨ ਲੱਗੇ ਤੇ ਭਾਈਆ ਜੈ ਰਾਮ ਜੀ ਨੇ ਕੇਸਰ ਨਾਲ ਚਿੱਠੀ ਲਿਖ ਕੇ ਤਲਵੰਡੀ ਭੇਜ ਦਿੱਤੀ। ਦੋਹਰਾ ਹਰਖ ਕਰਤ ਉਸ ਮੈਂ ਸਰਸ, ਕਾਲੂ ਬਹੁ ਸੁਖ ਪਾਏ। ਤੁਰੰਤ ਤਿਆਰੀ ਕੇ ਕਰਤ, ਖਰਚਨ ਧਨ ਮਨ ਭਾਏ। ਸੋਰਠਾ ਸ੍ਰੀ ਨਾਨਕ ਕੀ ਮਾਤ, ਕਹੀ ਰੀਤ ਜੋ ਵਿਆਹ ਕੀ। ਮੰਗਲ ਸਦਨ ਸੁਹਾਤ, ਤੋਰਨ ਦਹਿ ਪਰ ਚਾਜਹੀ। ਭਾਵ ਮਹਿਤਾ ਕਲਿਆਣ ਦਾਸ ਜੀ ਬੜੇ ਪ੍ਰਸੰਨ ਹੋਏ ਤੇ ਵਿਆਹ ਦੀ ਬਹੁਤ ਛੇਤੀ ਤਿਆਰੀ ਕਰਨ ਲੱਗ ਪਏ ਤੇ ਮਾਤਾ ਜੀ ਨੇ ਵੀ ਆਪਣੇ ਘਰ-ਬਾਰ ਦੀ ਖੂਬ ਸਜਾਵਟ ਕਰ ਲਿੱਤੀ। ਨਗਰ ਦੀਆਂ ਸਾਰੀਆਂ ਤਰੀਮਤਾਂ ਨੂੰ ਸੱਦਾ ਦਿੱਤਾ, ਜਿਸ 'ਤੇ ਉਹ ਆਪੋ ਆਪਣੀ ਰੰਗ ਬਰੰਗੀ ਪੁਸ਼ਾਕਾਂ ਪਹਿਨ ਕੇ ਵਧਾਈਆਂ ਦੇਣ ਆਈਆਂ। ਅੱਗੋਂ ਮਾਤਾ ਜੀ ਵਧਾਈਆਂ ਮੰਨ ਕੇ ਉਹਨਾਂ ਨੂੰ ਵੀ ਵਧਾਈਆਂ ਦਿੰਦੀ। ਉਪਰੰਤ ਕੁਲ ਰੀਤੀ ਅਨੁਸਾਰ ਸ਼ਗਨ ਵਗੈਰਾ ਕੀਤੇ। ਮਹਿਤਾ ਕਲਿਆਣ ਦਾਸ ਜੀ ਰਾਏ ਬੁਲਾਰ ਪਾਸ ਗਏ ਤੇ ਕਿਹਾ ਕਿ ਨਾਨਕ ਜੀ ਦਾ ਵਿਆਹ ਹੈ, ਤੁਹਾਨੂੰ ਵਧਾਈ ਹੋਵੇ। ਅੱਗੋਂ ਰਾਏ ਬੁਲਾਰ ਨੇ ਬੜੇ ਪ੍ਰਸੰਨ ਹੋ ਕੇ ਮਹਿਤਾ ਕਲਿਆਣ ਦਾਸ ਜੀ ਨੂੰ ਵਧਾਈ ਦਿੱਤੀ ਤੇ ਵਧਾਈ ਦੇ ਕੇ ਕਹਿਣ ਲੱਗੇ ਕਿ ਤੁਸੀਂ ਖੁਸ਼ੀ-ਖੁਸ਼ੀ ਜਾਓ, ਖੁਦਾ ਤੁਹਾਡੀ ਹਰ ਪ੍ਰਕਾਰ ਮਦਦ ਕਰੇਗਾ। ਮੇਰੇ ਪਾਸੋਂ ਜਿਸ ਚੀਜ਼ ਦੀ ਲੋੜ ਹੋਵੇ ਲੈ ਲਓ। ਇਹ ਕਹਿ ਕੇ ਆਪਣੇ ਆਪ ਹੀ ਸਮੇਤ ਸਾਜ ਦੇ ਸੁੰਦਰ ਸੁੰਦਰ ਘੋੜੇ, ਰਥ, ਬੱਘੀਆਂ, ਤੰਬੂ, ਕਨਾਤਾਂ ਤੇ ਕੁਝ ਨਗਦੀ ਦੇ ਕੇ ਕਿਹਾ ਕਿ ਸਤਿਗੁਰਾਂ ਨੂੰ ਮੇਰੇ ਵੱਲੋਂ ਚਰਨ ਬੰਦਨਾ ਕਰਨੀ। ਮਹਿਤਾ ਕਲਿਆਣ ਦਾਸ ਜੀ ਸਾਰਾ ਸਮਾਨ ਲੈ ਕੇ ਘਰ ਆ ਗਏ ਔਰ ਆ ਕੇ ਸਾਰੀ ਬਰਾਦਰੀ ਨੂੰ ਕਹਿ ਭੇਜਿਆ ਕਿ ਪੱਖੋ ਕੇ ਰੰਧਾਵੇ ਦੇ ਜੰਝ ਜਾਣ ਲਈ ਸਾਰੇ ਖੂਬ ਸੱਜ ਵੱਜ ਕੇ ਆਓ, ਜਿਸ ਕਰਕੇ ਸਾਡੀ ਰਹਿ ਆਵੇ, ਕਿਉਂਕਿ ਇਕ ਮੇਰੀ ਤੁਮ ਨੈ ਲਖੋ ਹੈ ਸਭ ਹੀ ਕੀ ਲਾਜ, ਗਵਨੇ ਅਥਾਹ ਬਿਲੰਬ ਤਜ ਸੁੰਦਰ ਸਾਜੋ ਸਾਜ। ਇਹ ਨਿਰੀ ਮੇਰੀ ਹੀ ਇੱਜ਼ਤ ਨਹੀਂ, ਬਲਕਿ ਤੁਹਾਡੀ ਸਾਰਿਆਂ ਦੀ ਹੀ ਵਡਿਆਈ ਹੈ। ਇਸ ਲਈ ਢਿੱਲ ਮੱਠ ਨੂੰ ਛੱਡ ਕੇ ਸੁੰਦਰ ਸਾਮਾਨ ਸਮੇਤ ਬਣ ਤਣ ਕੇ ਛੇਤੀ ਹੀ ਆ ਜਾਓ। ਤਦ ਸੁਨ ਸ਼ਰਵਨ ਬੇਦੀ ਸੁਣੈ ਬਾਨੇ ਪਲੇਸ ਬਨਾਏ, ਲੈ ਧਨ ਨਿਜ ਤੇ ਧਾਮ ਤੇ ਚਲੋ ਚਤਰ ਚਿਤ ਚਾਏ। ਇਹ ਸੁਣ ਕੇ ਸਾਰੇ ਬੇਦੀ ਚੰਗੇ ਚੰਗੇ ਕੱਪੜੇ ਪਹਿਨ ਕੇ ਯਥਾ ਸ਼ਕਤ ਘਰੋਂ ਨਗਦੀ ਲੈ ਕੇ ਤਿਆਰ ਹੋਏ। ਤਦ ਮਹਿਤਾ ਕਲਿਆਣ ਦਾਸ ਜੀ ਵਗੈਰਾ ਉਹ ਇਸ ਤਰ੍ਹਾਂ ਤਿਆਰੀ ਕਰਦੇ ਹਨ। ਭਏ ਹੈ ਅਰੂੜ ਕਾਲੂ ਲੀਨੋ ਧਾਰ ਸਾਲੂ ਬਹੁ, ਤਜੀ ਤਲ ਵੰਡ ਪਦ ਪੰਥ ਵਿਖੇ ਪਾਏ ਹੈ। ਲੀਨੇ ਧਨ ਰਾਮਾ ਸੁਤ ਕ੍ਰਿਸ਼ਨਾ ਸੁਨਾਮਾ, ਜਿਹ ਧਰੇ ਔਰ ਚਾਹੇ ਸੁਲਤਾਨਪੁਰ ਧਾਏ ਹੈ। ਸਭੈ ਦਿਨ ਜਾਹੇ ਚਲੈ ਡੇਰਾ ਰਹਿਨ ਮਾਹੇ, ਬਿਧ ਐਸੀ ਏ ਚਲਤ ਧਾਮ ਨਾਨਕੀ ਕੇ ਆਏ ਹੈ। ਆਨੰਦ ਉਦਦ ਮਿਲ ਕਲ ਕਰੇ ਮੀਨ, ਜਿਵ ਨਾਨਕ ਸਬੂਤ ਜਿਵ ਨਾਨਕ ਸਪੂਤ ਭਇਓ ਭਏ ਮਨ ਭਾਏ ਹੈ। ਭਾਵ ਮਹਿਤਾ ਕਲਿਆਣ ਦਾਸ ਜੀ ਵਗੈਰਾ ਵਗੈਰਾ ਖੂਬ ਸੱਜ ਵੱਜ ਕੇ ਅਰ ਧਨ ਪਦਾਰਥ ਲੈ ਕੇ ਸੁਲਤਾਨਪੁਰ ਪਹੁੰਚ ਕੇ ਇਸ ਤਰ੍ਹਾਂ ਪ੍ਰਸੰਨ ਹੋਏ ਜਿਵੇਂ ਪਾਣੀ ਨੂੰ ਮਿਲ ਕੇ ਮੱਛੀ ਖੇਡਾਂ ਕਰਦੀ ਹੈ। ਅੱਗੋਂ ਭਾਈਆ ਜੈ ਰਾਮ ਜੀ ਨੇ ਆਦਰ ਸੰਯੁਕਤ ਮਿਲ ਮਿਲਾ ਕੇ ਸਭ ਦਾ ਸਤਿਕਾਰ ਕੀਤਾ, ਯਥਾਯੋਗ ਡੇਰਾ ਕਰਵਾ ਕੇ ਖਾਤਰਦਾਰੀ ਕੀਤੀ। ਫਿਰ ਗੁਰੂ ਨਾਨਕ ਜੀ ਵੀ ਆਣ ਕੇ ਸਭ ਨੂੰ ਮਿਲੇ ਔਰ ਪ੍ਰਸੰਨ ਹੋਏ।
ਭਾਈਆ ਜੈ ਰਾਮ ਜੀ ਨੇ ਮੋਦੀ ਖਾਨੇ ਵਿੱਚੋਂ ਬਚਿਆ ਹੋਇਆ ਸਾਰੇ ਦਾ ਸਾਰਾ ਰੁਪਇਆ ਮਹਿਤਾ ਕਲਿਆਣ ਦਾਸ ਜੀ ਦੇ ਹਵਾਲੇ ਕਰ ਦਿੱਤਾ, ਜਿਸ 'ਤੇ ਮਹਿਤਾ ਕਲਿਆਣ ਦਾਸ ਜੀ ਬਹੁਤ ਪ੍ਰਸੰਨ ਹੋਏ। ਉਪਰੰਤ ਸਾਰੇ ਪੰਡ ਵਿੱਚ, ਸਾਰੇ ਪਿੰਡ ਦੇ ਵਿੱਚ ਮਰਿਆਦਾ ਪੂਰਵਕ ਰੋਟੀ ਭਾਜੀ ਫੇਰੀ ਗਈ। ਜਦੋਂ ਪੱਖੋ ਕੇ ਰੰਧਾਵੇ ਜਾਣ ਦੀ ਤਿਆਰੀ ਕੀਤੀ ਤਾਂ ਉਸ ਵੇਲੇ ਇੱਕ ਸਜੇ ਵਜੇ ਘੋੜੇ ਪਰ ਸਤਿਗੁਰੂ ਜੀ ਸਵਾਰ ਹੋਏ ਅਤੇ ਘੋੜੇ ਦੇ ਮੂੰਹ ਕੋਲੋਂ ਲਗਾਮ ਨੂੰ ਅਤੇ ਸਾਇਸ ਨੇ ਲੈ ਕੇ ਪਕੜਿਆ ਹੋਇਆ ਸੀ। ਸਿਰ ਪਰ ਛਤਰ ਝੁੱਲ ਰਿਹਾ ਸੀ, ਮਸਤਕ ਪਰ ਝਲਮਲ ਝਲਮਲ ਕਰਦੀ ਕਲਗੀ ਜਿਗਾ ਚਮਕ ਰਹੀ ਸੀ। ਸੱਜੇ ਪਾਸੇ ਅੰਬਾਰੀਆਂ ਔਰ ਸਮੇਤ ਕਤਾਰ ਦੀ ਕਤਾਰ ਲਗਾਈਆਂ ਹਾਥੀਆਂ ਪਰ ਜਾਨੀ ਸਵਾਰ ਹਨ। ਇੱਕ ਪਾਸੇ ਕਾਠੀਆਂ ਨਾਲ ਕਸੇ ਵਸੇ ਚਤੁਰ ਚਲਾਕ ਘੋੜਿਆਂ ਪਰ ਛੈਲ ਛਬੀਲੇ ਨੌਜਵਾਨ ਜਾਨੀ ਸੋਭ ਰਹੇ ਹਨ। ਖੱਬੇ ਪਾਸੇ ਬਾਜੇ ਗਾਜੇ ਅੰਨਦਾਤਾ ਦੇ ਸਾਜ਼ ਵਜਾ ਰਹੇ ਹਨ। ਐਸੇ ਆਨੰਦ ਦੇ ਵਾਜੇ ਵਜਾ ਰਹੇ ਹਨ, ਪਰ ਲਾਗੀ ਕਲੌਤ ਮਰਾਸੀ ਤਰ੍ਹਾਂ ਤਰ੍ਹਾਂ ਦੀਆਂ ਅਸੀਸਾਂ ਦੇ ਗੀਤ ਗਾ ਰਹੇ ਹਨ। ਉਹਨਾਂ ਤੋਂ ਜਰਾ ਹੋਰ ਅਗਾਂਹ ਪੰਜ ਚਾਰ ਜਣੇ ਜ਼ਮੀਨ ਪਟਾਕੇ ਚਲਾ ਰਹੇ ਹਨ ਅਤੇ ਐਸੇ ਪਟਾਕਿਆਂ ਦੀਆਂ ਆਵਾਜ਼ਾਂ ਕੰਨ ਬੋਲੇ ਕਰ ਰਹੇ ਹਨ। ਪਿਛਲੇ ਪਾਸੇ ਹਾਥੀ ਪਰ ਮਹਿਤਾ ਕਲਿਆਣ ਦਾਸ ਜੀ ਸਵਾਰ ਹਨ ਅਤੇ ਚਾਚਾ ਜੀ ਭਾਈ ਲਾਲ ਚੰਦ ਜੀ ਇਹ ਵੀ ਅਤੇ ਹੋਰ ਮਾਮਾ ਨਾਨਾ ਵਗੈਰਾ ਘੋੜਿਆਂ 'ਤੇ ਰਥਾਂ ਪਰ ਬੈਠੇ ਹੋਏ ਬੜੀ ਖੁਸ਼ੀ ਖੁਸ਼ੀ ਹੱਸ ਰਹੇ ਨੇ ਅਤੇ ਸਤਿਗੁਰਾਂ ਦੀ ਚੜ੍ਹਦੀ ਜਵਾਨੀ ਵਿੱਚ ਇਸ ਅਲੌਕਿਕ ਨਜ਼ਾਰੇ ਦੀ ਸਜਾਵਟ ਨੂੰ ਦੇਖ ਦੇਖ ਕੇ ਗਦਗਦ ਹੋ ਰਹੇ ਹਨ। ਪਿੱਛੇ ਪਿੱਛੇ ਸਾਰੇ ਪਿੰਡਾਂ ਦੀਆਂ ਇਸਤਰੀਆਂ ਮੱਧਮ ਅਤੇ ਰਸ ਭਿੰਨੀ ਸੁਰ ਨਾਲ ਸੁਹਾਵਣੇ ਗੀਤ ਗਾਉਂਦੀਆਂ ਹੋਈਆਂ ਪਿੰਡੋਂ ਬਾਹਰ ਆ ਕੇ ਵਿੱਦਿਆ ਕਰ ਜਾਂਦੀਆਂ ਹਨ। ਹੇ ਸਤਿਗੁਰੂ ਜੀ, ਮੈਨੂੰ ਵੀ ਗੁਰੂ ਜੀ ਨੇ ਕੁਝ ਖਰਚ ਦੇ ਕੇ ਘੋੜੀ ਦੇ ਪਿੱਛੇ ਪਿੱਛੇ ਖਬਰਦਾਰੀ ਦੀ ਸੌਂਪਨਾ ਕੀਤੀ ਹੋਈ ਸੀ।
ਇਸ ਪ੍ਰਕਾਰ ਜੰਝ ਸਜ ਵੱਜ ਕੇ ਬਿਆਸਾ ਦੇ ਕਿਨਾਰੇ ਦਰਿਆ ਦੇ ਆ ਗਈ ਅਤੇ ਉੱਥੇ ਬੇੜੀਆਂ ਵਿੱਚ ਬੈਠ ਕੇ ਪਾਰ ਹੋ ਕੇ ਖਡੂਰ ਸਾਹਿਬ, ਜਿੱਥੇ ਹੁਣ ਬੈਠੇ ਹਾਂ, ਆ ਕੇ ਇੱਥੇ ਮੁਕਾਮ ਕੀਤਾ ਅਤੇ ਪ੍ਰਸ਼ਾਦ ਪਾਣੀ ਛਕ ਛਕਾ ਕੇ ਰਾਤ ਰਹਿ ਕੇ ਸਵੇਰੇ ਤੁਰ ਪਏ ਅਤੇ ਦੋ ਰਾਤਾਂ ਹੋਰ ਰਾਹ ਵਿੱਚ ਰਹਿ ਕੇ ਢਕਾਓ ਵਾਲੇ ਅਸਥਾਨ ਤੋਂ ਇੱਕ ਮੀਲ ਭਰ ਉਰਾਂ ਡੇਰਾ ਲਾ ਦਿੱਤਾ। ਸਤਿਗੁਰੂ ਮਹਾਰਾਜ ਜੀ ਦੀ ਇਹ ਜੋ ਬਰਾਤ ਸੱਚੇ ਪਾਤਸ਼ਾਹ ਜੀ ਬੜੀ ਧੁੰਮ ਧਮਾਮ ਐਸੀ ਹੁੰਮ ਹੁਮਾ ਕੇ ਪਹੁੰਚੀ, ਧੂਮ ਧਾਮ ਦੇ ਨਾਲ, ਜਿੱਥੇ ਸਾਰਿਆਂ ਵਿੱਚ ਖੁਸ਼ੀਆਂ ਹਨ। ਸਤਿਗੁਰੂ ਜੀ ਜਿਵੇਂ ਜਿਵੇਂ ਜਾਂਦੇ ਨੇ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ ਵਾਲੀ ਹੈ। ਜਿੱਧਰ ਵੇਖਦੇ ਨੇ ਸਭ ਨੂੰ ਤਾਰਦੇ ਜਾਂਦੇ ਹਨ। ਸੱਚੇ ਪਾਤਸ਼ਾਹ ਜੀ ਪੱਖੋ ਕੇ ਰੰਧਾਵੇ ਸਮੇਤ ਬਰਾਤ ਦੇ ਪਹੁੰਚੇ ਹਨ ਅਤੇ ਅੱਗੇ ਵੀ ਖਬਰ ਕਰ ਦਿੱਤੀ ਕਿ ਭਾਈ ਬਰਾਤ ਆ ਗਈ ਹੈ। ਸੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਹ ਜੰਝ ਦੀ ਚੜ੍ਹਤ ਕਿਹੋ ਜਿਹੀ ਸੀ, ਇਹ ਪ੍ਰਸੰਗ ਸੱਚੇ ਪਾਤਸ਼ਾਹ ਜੀ ਦਾਸ ਨੇ ਆਪ ਜੀ ਨੂੰ ਸਰਵਣ ਕਰਾਇਆ ਹੈ। ਅੱਗੇ ਪ੍ਰਸੰਗ ਜੋ ਆ ਰਿਹਾ ਹੈ ਉਹ ਵਿਆਹ ਦਾ ਪ੍ਰਸੰਗ ਹੈ ਕਿ ਸੱਚੇ ਪਾਤਸ਼ਾਹ ਜੀ ਦਾ ਵਿਆਹ ਕਿਸ ਤਰ੍ਹਾਂ ਹੋਇਆ, ਕਿਵੇਂ ਖੁਸ਼ੀਆਂ ਦੇ ਮਾਹੌਲ ਸਨ ਦੋਨੇ ਪਾਸੇ। ਸੋ ਉਹ ਸਾਰਾ ਪ੍ਰਸੰਗ ਸੱਚੇ ਪਾਤਸ਼ਾਹ ਜੀ ਮੈਂ ਕੱਲ੍ਹ ਦੇ ਦੀਵਾਨ ਵਿੱਚ ਆਪ ਜੀ ਨੂੰ ਸਰਵਣ ਕਰਾਵਾਂਗਾ। ਸੋ ਇਸ ਤਰ੍ਹਾਂ ਭਾਈ ਬਾਲਾ ਜੀ ਨੇ ਭਰੇ ਦੀਵਾਨ ਵਿੱਚ ਸਤਿਗੁਰੂ ਜੀ ਦੀ ਜੰਝ ਦੀ ਚੜ੍ਹਤ ਦਾ ਪ੍ਰਸੰਗ ਸਰਵਣ ਕਰਾਇਆ ਅਤੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ ਮੰਗੀ, ਅਤੇ ਆਪਾਂ ਵੀ ਨਾਲ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਅਤੇ ਆਖਦੇ ਹਾਂ ਕਿ ਸੱਚੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰਨੀ, ਜਿਹੋ ਜਿਹੀ ਹੋਰ ਸਾਰਿਆਂ 'ਤੇ ਕਿਰਪਾ ਕੀਤੀ ਸਾਡੇ 'ਤੇ ਵੀ ਕਿਰਪਾ ਕਰਨੀ, ਤਾਂ ਕਿ ਨਾਮ ਦੀਆਂ ਦਾਤਾਂ ਸਾਨੂੰ ਮਿਲਦੀਆਂ ਰਹਿਣ, ਆਪ ਜੀ ਦਾ ਨਾਮ ਜਪਦੇ ਰਹੀਏ, ਆਪ ਜੀ ਦੀ ਕਥਾ ਵਾਰਤਾ ਕਰਦੇ ਰਹੀਏ। ਸੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਸੰਗ ਚੱਲ ਰਿਹਾ ਹੈ, ਆਪਾਂ ਰਲ ਮਿਲ ਕੇ ਸਰਵਣ ਕਰਦੇ ਰਹਾਂਗੇ। ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।